ਪੰਜਾਬ ਸਿੱਖਿਆ ਅ, ਸ- ਅ, ਬੋਰਡ ਵੱਲੋਂ ਸਕੂਲ ਦੇ ਜਿਹੜੇ ਨਤੀਜੇ ਐਲਾਨੇ ਗਏ ਨੇ, ਜਿਹਦੇ ਵਿੱਚੋਂ ਜ਼ਿਲ੍ਹਾ ਅੰਮ੍ਰਿਤਸਰ ਦੇ ਸੋਲਾਂ ਨਤੀਜੇ ਜਿਹੜੇ ਆ ਘੋਸ਼ਿਤ ਕੀਤੇ ਗਏ ਨੇ, ਜਿਹੜੇ ਮੈਰਿਟ ਦੇ ਵਿੱਚ ਆਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਅੰਬਰ ਪਬਲਿਕ ਸਕੂਲ ਨਵਾਂ ਤੰਦੇਲ ਦੇ ਬੱਚੇ ਜਿਹੜੇ ਮੈਰਿਟ ਦੇ ਵਿੱਚ ਆਏ, ਜਿਹੜਾ ਕਿ ਇੱਥੇ ਖੁਸ਼ੀ ਦਾ ਮਾਹੌਲ ਹੈ। ਤੇ ਆਓ ਗੱਲਬਾਤ ਕਰਦੇ ਹਾਂ ਟੀਚਰ ਸਾਹਿਬਾਨਾਂ ਤੇ ਮਾਪਿਆਂ ਦੇ ਨਾਲ। ਨਾ ਜੀ ਆਪਣਾ?
ਬਲਕਾਰ ਸਿੰਘ।
ਹਾਂਜੀ ਸਰ, ਅੱਜ ਜੋ ਨਤੀਜੇ ਐਲਾਨੇ ਗਏ, ਕੀ ਕਹਿਣਾ ਚਾਹੋਗੇ ਤੇ ਕਿਹੜੇ ਕਿਹੜੇ ਬੱਚੇ ਜਿਹੜੇ ਆ ਮੈਰਿਟ ਵਿੱਚ ਆਏ ਨੇ?
ਅੱਜ ਪਲੱਸ ਟੂ ਕਲਾਸ ਦਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ ਨਤੀਜਾ ਐਲਾਨਿਆ ਗਿਆ, ਜਿਸ ਵਿੱਚ ਅੰਬਰ ਪਬਲਿਕ ਸਕੂਲ ਨੇ ਦੋ ਸਟੇਟ ਮੈਰਿਟ ਪੋਜੀਸ਼ਨਾਂ ਲਈਆਂ, ਇੱਕ ਸਿਮਰਨਜੀਤ ਸਿਮਰਨਜੋਤ ਕੌਰ ਅਤੇ ਇੱਕ ਤਰਨਵੀਰ ਕੌਰ। ਸਿਮਰਨਜੋਤ ਕੌਰ, ਜਿਸ ਦੀ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸੈਕੰਡ ਪੋਜੀਸ਼ਨ ਆਈ ਹੈ, ਇਹ ਨਵੇਂ ਤਨੇਲ ਦੀ ਆ, ਤੇ ਦੂਸਰੀ ਤਰਨਵੀਰ ਕੌਰ, ਇਹਦੀ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ ਫੋਰਥ ਪੋਜੀਸ਼ਨ ਆਈ ਹੈ, ਇਹਦਾ ਪਿੰਡ ਪੰਨਵਾ ਹੈ।
ਸਰ, ਕਿਹੋ ਜਿਹਾ ਮਾਹੌਲ ਹੈ ਅੱਜ ਬੱਚੇ ਮੈਰਿਟ ਵਿੱਚ ਫਿਰ ਆਏ ਨੇ? ਕਿਉਂਕਿ ਤੁਸੀਂ ਤਾਂ ਹਮੇਸ਼ਾ ਅੰਬਰਾਂ ਤੇ ਚੜ੍ਹੇ ਰਹਿੰਦੇ ਜੀ, ਤੇ ਇਸ ਵਾਰ ਫਿਰ ਬੱਚਿਆਂ ਨੇ ਅੰਬਰਾਂ ਤੇ ਜਿਹੜਾ ਲੈ ਕੇ ਗਏ ਨੇ।
ਵੇਖੋ ਹਾਂਜੀ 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 ਪਿਛਲੀ ਵਾਰ ਵੀ ਟੈਂਥ ਕਲਾਸ ਚੋਂ ਅੱਠ ਮੈਰਿਟ ਪੋਜੀਸ਼ਨ ਆਈਆਂ ਸੀ ਤੇ ਇਸ ਵਾਰ ਫਿਰ ਪਲੱਸ ਟੂ ਦੇ ਵਿੱਚੋਂ ਮੈਰਿਟ ਪੋਜੀਸ਼ਨ ਆਉਣੀ ਬੜੀ ਵੱਡੀ ਗੱਲ ਆ। ਤੇ ਅੱਜ ਸਕੂਲ ਦੇ ਵਿੱਚ ਬਹੁਤ ਜ਼ਿਆਦਾ ਟੀਚਰਾਂ ਦੇ ਵਿੱਚ, ਪੇਰੈਂਟਸ ਦੇ ਵਿੱਚ, ਸਭ 'ਚ ਬਹੁਤ ਜ਼ਿਆਦਾ ਉਤਸ਼ਾਹਜਨਕ ਜਿਹੜਾ ਮਾਹੌਲ ਬਣਿਆ ਹੋਇਆ ਹੈ।
ਸੁਖਵਿੰਦਰ ਸਿੰਘ।
ਤੇ ਅੱਜ ਸਰ ਕਿਹੋ ਜਿਹਾ ਮਾਹੌਲ ਹੈ ਸਕੂਲ ਦੇ ਵਿੱਚ, ਮੈਰਿਟ ਦੇ ਵਿੱਚ ਬੱਚੇ ਆਏ ਨੇ? ਤੇ
ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਅੱਜ ਅੰਬਰ ਸਕੂਲ ਵਿੱਚ ਬਹੁਤ ਸੋਹਣਾ ਮਾਹੌਲ ਬਣਿਆ ਹੋਇਆ ਵਾ। ਸਿਮਰਨਜੋਤ ਕੌਰ, ਪਿੰਡ ਨਵਾਂ ਤਨੇਲ, ਜਿਹਨੇ ਚਾਰ ਸੌ ਇਕਾਨਵੇਂ ਅੰਕ ਪ੍ਰਾਪਤ ਕਰਕੇ ਅੰਮ੍ਰਿਤਸਰ ਜ਼ਿਲ੍ਹੇ ਚੋਂ ਸੈਕੰਡ ਪੋਜੀਸ਼ਨ ਹਾਸਲ ਕੀਤੀ ਆ, ਤੇ ਤਰਨਵੀਰ ਨੇ ਫੋਰਥ ਰੈਂਕ ਵਾ ਉਹਦਾ ਪੰਜ- ਆਪਣੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ, ਤੇ ਬਹੁਤ ਜ਼ਿਆਦਾ ਵਧੀਆ ਮਾਹੌਲ ਆ। ਤੇ ਇਹ ਸਾਰਾ ਸਿਹਰਾ ਸਾਡੇ ਮਿਹਨਤੀ ਸਟਾਫ ਤੇ ਸ- ਸਰ ਪ੍ਰਿੰਸੀਪਲ ਬਲਕਾਰ ਸਿੰਘ ਹੁੰਦਲ ਨੂੰ ਜਾਂਦਾ, ਜਿਹੜੇ ਬਹੁਤ ਵਧੀਆ ਰਹਿਨੁਮਾਈ ਕਰ ਰਹੇ ਆ ਤੇ ਸਕੂਲ ਜਿਹੜਾ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ ਵਾ।
ਸਰ, ਕੀ ਹੋਰ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਦੂਜੇ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਜਿੱਦਾਂ ਇਹਨਾਂ ਦੋਨਾਂ ਬੱਚਿਆਂ ਨੇ ਪਲੱਸ ਟੂ ਚ ਮੈਰਿਟ ਹਾਸਲ ਕੀਤੀ ਆ, ਇਹ ਕੋਈ ਛੋਟਾ ਮੁਕਾਮ ਨਹੀਂ ਆ, ਬਹੁਤ ਔਖੀ ਮੈਰਿਟ ਪਲੱਸ ਟੂ ਚ ਆਉਂਦੀ ਆ। ਦੂਜੇ ਬੱਚਿਆਂ ਨੂੰ ਵੀ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਆ ਕਿ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰਨ ਤੇ ਮਿਹਨਤ ਵੱਧ ਤੋਂ ਵੱਧ ਕਰਨ। ਸਿਰਫ ਇੱਕ ਲਗਨ ਤੇ ਮਿਹਨਤ ਹੀ ਆ ਜਿਹੜੀ ਆਪਾਂ ਨੂੰ ਉੱਪਰ ਲੈ ਕੇ ਜਾਂਦੀ ਆ।
ਮੇਰਾ ਨਾਮ ਅਵਤਾਰ ਸਿੰਘ ਹੈ ਜੀ। ਮੈਂ ਅੰਬਰ ਪਬਲਿਕ ਸਕੂਲ 'ਚ as a plus two teacher ਪੜ੍ਹਾਉਣ ਡਿਆ, ਇੰਚਾਰਜ ਟੀਚਰ ਇਹਨਾਂ ਦਾ ਬੱਚਿਆਂ ਦਾ।
ਹਾਂਜੀ।
ਹਾਂਜੀ।
ਤੇ ਜਿਹੜੇ ਬੱਚੇ ਅੱਜ ਮੈਰਿਟ ਵਿੱਚ ਆਏ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹ ਬੱਚੇ ਦੋਨੋਂ ਬਹੁਤ ਮਿਹਨਤੀ ਸੀ, ਸਾਰੇ ਬੱਚੇ ਬੜੇ ਮਿਹਨਤੀ ਸੀ। ਇਹਨਾਂ ਬੱਚਿਆਂ ਨੇ ਦਿਨ ਰਾਤ ਮਿਹਨਤ ਕਰਕੇ ਅੱਜ ਇਹ ਮੁਕਾਮ ਹਾਸਲ ਕੀਤਾ ਤੇ ਇਹਨਾਂ ਦੀ ਮਿਹਨਤ ਤੇ ਉਸ ਪਰਮਾਤਮਾ ਦਾ ਇਹਨਾਂ ਦੇ ਉੱਪਰ ਮਿਹਰਾਂ ਭਰਿਆ ਹੱਥ ਆ ਕਿ ਅੱਜ ਇਹਨਾਂ ਨੂੰ ਇਹ ਖੁਸ਼ੀ ਸਾਡੀ ਝੋਲੀ 'ਚ ਪਈ ਹੈ।
ਸਿਮਰਨਜੋਤ ਕੌਰ।
ਤੇ ਅੱਜ ਕਿਹੜੀ ਪੋਜੀਸ਼ਨ ਹਾਸਲ ਕੀਤੀ ਹੈ ਤੇ ਕਿੰਨੇ ਨੰਬਰ ਪ੍ਰਾਪਤ ਕੀਤੇ ਆ?
ਚਾਰ ਸੌ ਇਕਾਨਵੇਂ ਮਾਰਕਸ ਤੇ ਅੰਮ੍ਰਿਤਸਰ ਜ਼ਿਲ੍ਹੇ ਵਿੱਚੋਂ ਸੈਕਿੰਡ।
ਤੇ ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ? ਕਿਹਦੀ ਮਿਹਨਤ ਹੈ?
ਇਹ ਟੀਚਰਸ ਦੀ ਤੇ ਆਪਣੀ ਤੇ ਪੇਰੈਂਟਸ ਦੀ।
ਤੇ ਹੋਰ? ਪੇਰੈਂਟਸ ਦੀ।
ਹਾਂਜੀ।
ਕੀ ਨਾਮ ਮੰਮੀ ਪਾਪਾ ਦਾ?
ਪਾਪਾ ਦਾ ਜਗਰੂਪ ਸਿੰਘ ਤੇ ਮੰਮਾ ਦਾ ਰਾਜਵਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਨੇ?
ਨਵਾਂ ਤਨੇਲ।
ਨਵਾਂ ਤਨੇਲ ਦੇ।
ਹਾਂਜੀ।
ਤੇ ਹੁਣ ਅੱਗੇ ਕੀ ਸੁਪਨਾ ਸਜਾਇਆ ਹੈ?
ਬੀ ਐਲ ਐਲ ਬੀ ਕਰਨੀ ਆ।
Very good. ਬੇਟਾ ਤੁਹਾਡਾ?
ਤਰਨਵੀਰ ਕੌਰ।
ਤੇ ਕੀ ਨਾਮ ਮੰਮੀ ਪਾਪਾ ਦਾ, ਪਿੰਡ?
ਗੁਰਮੀਤ ਸਿੰਘ ਤੇ ਹਰਵਿੰਦਰ ਕੌਰ ਤੇ ਪਿੰਡ ਪਨਵਾ।
ਪਿੰਡ ਪੰਨਵਾ। ਤੇ ਬੇਟਾ, ਅੱਜ ਕਿਹੜੀ ਪੋਜੀਸ਼ਨ ਹਾਸਲ ਕੀਤੀ ਹੈ ਤੇ ਕਿੰਨੇ ਕੁ ਨੰਬਰ ਆਏ ਆ?
ਚਾਰ ਸੌ ਸਤਾਸੀ ਨੰਬਰ ਆਏ ਆ ਤੇ ਅੰਮ੍ਰਿਤਸਰ ਜ਼ਿਲ੍ਹੇ ਵਿੱਚੋਂ ਫੋਰਥ ਪੋਜੀਸ਼ਨ ਆਈ ਆ।
ਫੋਰਥ ਪੋਜੀਸ਼ਨ ਆਈ ਆ। ਤੇ ਕਿਹੋ ਜਿਹਾ ਹੁਣ ਮਨ ਨੂੰ ਖੁਸ਼ੀ ਕਿਸ ਤਰ੍ਹਾਂ ਦੀ ਮਿਲ ਰਹੀ ਹੈ?
ਬਹੁਤ ਖੁਸ਼ੀ ਆ।
ਤੇ ਮਾਪਿਆਂ ਦੀ ਮਿਹਨਤ ਤੇ ਟੀਚਰਾਂ ਦੀ ਮਿਹਨਤ ਤੇ।
ਹਾਂਜੀ।
ਸਿੰਘ ਜੀ, ਅੱਜ ਅ, ਸਕੂਲ ਦੇ ਵਿੱਚ ਪਹੁੰਚੇ ਹੋ ਤੁਸੀਂ, ਬੱਚੇ ਮੈਰਿਟ ਦੇ ਵਿੱਚ ਆਏ ਨੇ, ਕੀ ਕਹਿਣਾ ਚਾਹੋਗੇ?
ਜੀ। ਹਾਂਜੀ ਸਰ ਜੀ, ਅਸੀਂ ਇੱਥੇ ਪਹੁੰਚੇ ਕਿਉਂਕਿ ਸਾਡਾ ਬੱਚਾ ਸਿਮਰਨਜੋਤ ਕੌਰ ਜਿਹੜਾ ਹੈ, ਇਹ ਅੰਮ੍ਰਿਤਸਰ ਜ਼ਿਲ੍ਹੇ ਵਿੱਚੋਂ ਸੈਕੰਡ ਪੋਜੀਸ਼ਨ ਤੇ ਆਇਆ ਹੈ। ਠੀਕ ਹੈ ਜੀ, ਤੇ ਇਸ ਲਈ ਅਸੀਂ ਅਸੀਂ ਸਕੂਲ ਵਾਲਿਆਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ। ਹਾਂਜੀ, ਤੇ ਬਾਕੀ ਪ੍ਰਮਾਤਮਾ ਦਾ ਵੀ ਸ਼ੁਕਰ ਹੈ ਮਾ ਜੋ ਜਿਸ ਨੇ ਇਹਨੂੰ ਇਹ ਮੁਕਾਮ ਬਖਸ਼ਿਆ ਜੀ।
ਕੀ ਨਾਮ ਮੈਡਮ?
ਦਲਜੀਤ ਕੌਰ। ਹਾਂਜੀ, ਮੈਂ ਅੰਬਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਪੜ੍ਹਾਉਂਦੀ ਹਾਂ।
ਹਾਂਜੀ, ਤੇ ਕੀ ਅੱਜ ਪੋਜੀਸ਼ਨਾਂ ਜਿਹੜੀਆਂ ਬੱਚਿਆਂ ਦੀਆਂ, ਉਹਨਾਂ ਸੰਬੰਧੀ ਕੀ ਕਹਿਣਾ ਚਾਹੋਗੇ?
ਬੜਾ ਹੀ ਅ, ਖੁਸ਼ੀ ਤੇ ਮਾਣ ਵਾਲੀ ਗੱਲ ਆ ਕਿ ਸਾਡੇ ਬੱਚੇ ਜਿਹੜੇ ਆ, ਇਹਨਾਂ ਨੇ ਸਾਡੇ ਅੰਬਰ ਸਕੂਲ ਦਾ ਨਾਂ ਇੱਕ ਵਾਰੀ ਫੇਰ ਅੰਬਰਾਂ ਦੇ ਵਿੱਚ ਚਮਕਾਇਆ ਆ ਤੇ ਅੱਜ ਅਸੀਂ ਸੱਚੀ ਮੁੱਚੀ ਫੁੱਲੇ ਨਹੀਂ ਸਮਾਉਂਦੇ। ਬਹੁਤ ਖੁਸ਼ੀ ਤੇ ਮਾਣ ਵਾਲੀ ਗੱਲ ਆ।
ਹੋਰ ਕੀ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਬਾਕੀ ਟੀਚਰਾਂ ਤੇ ਬੱਚਿਆਂ ਨੂੰ?
ਬੱਚੇ ਸਾਡੇ ਬਹੁਤ ਬ੍ਰਿਲੀਅੰਟ, ਬੜੇ ਵਧੀਆ, ਬੜੇ ਸਿਆਣੇ ਬੱਚੇ ਨੇ। ਮਿਹਨਤ ਕਰਕੇ ਇਹਨਾਂ ਨੇ ਆਪਣਾ, ਪੇਰੈਂਟਸ ਦਾ ਤੇ ਸਕੂਲ ਦਾ ਨਾਂ ਰੌਸ਼ਨ ਕੀਤਾ ਆ। ਮੈਂ ਉਮੀਦ ਕਰਦੀ ਹਾਂ ਕਿ ਇਸੇ ਤਰ੍ਹਾਂ ਸਾਡੇ ਬੱਚੇ ਜਿਹੜੇ ਆ, ਇਹ ਤਰੱਕੀਆਂ ਕਰਕੇ ਤੇ ਸਾਡੇ ਸਾਡਾ ਆਪਣੇ ਮਾਪਿਓ ਦਾ, ਸਕੂਲ ਦਾ ਨਾਂ ਜਿਹੜਾ ਉਹ ਚਮਕਾਉਣਗੇ, ਰੌਸ਼ਨ ਕਰਨਗੇ ਤੇ ਇਸੇ ਤਰ੍ਹਾਂ ਚੰਗੀ ਲੀਹ ਦੇ ਉੱਤੇ ਚੱਲੇ ਚੱਲੇ ਫਿਰ।